ਜਲੰਧਰ ਪਛਮੀ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਜਿਸ ਤੋਂ ਬਾਅਦ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਦੱਸਦੇ ਕਿ ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਦਫ਼ਤਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਖੁਸ਼ੀ ਮਨਾਈ ਗਈ ਹੈ ਢੋਲ ਦੇ ਡਗੇ ਤੇ ਪੰਗੜੇ ਪਾਏ ਗਏ ਨੇ ਤੇ ਲੱਡੂ ਵੰਡ ਕੇ ਇੱਥੇ ਜਸ਼ਨ ਮਨਾਇਆ ਗਿਆ ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੀ ਨੂੰ ਐਡਵੋਕੇਟ ਅਮਨਦੀਪ ਕੌਰ ਢਾਲੀਵਾਲ ਦਾ ਕਹਿਣਾ ਹੈ ਕਿ ਅੱਜ ਪਾਰਟੀ ਦੀ ਇਤਿਹਾਸਿਕ ਜਿੱਤ ਹੋਈ ਉਹਨਾਂ ਕਹਿੰਦੇ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਡੀ ਜਿੱਤ ਹਾਸਲ ਕਰੇ ਇਸ ਦੇ ਨਾਲ ਹੀ ਦੱਸਦੀ ਕਿ ਜਲੰਧਰ ਜਿਮਨੀ ਚੂਣਾ ਦੇ ਵਿੱਚ ਝਾੜੂ ਖੂਬ ਚੱਲ ਪਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਦੀ ਹੁੰਝਾ ਫੇਰ ਜਿੱਤ ਹੋਈ ਹੈ ਤੇ ਅਜਨਾਲਾ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਢਾਲੀਵਾਲ ਦੇ ਦਫਤਰ ਦੇ ਵਿੱਚ ਜਮ ਕੇ ਖੁਸ਼ੀ ਮਨਾਈ ਗਈ ਹੈ ਭੰਗੜੇ ਪਾਏ ਗਏ ਨੇ ਤੇ ਲੱਡੂ ਵੰਡ ਕੇ ਜਸ਼ਨ ਮਨਾਇਆ ਗਿਆ ਅੱਜ ਵੱਡੀ ਜਲੰਧਰ ਜਿਮਨੀ ਜਿੱਤ ਮਿਲੀ ਹੈ ਕੀ ਗੱਲ ਸਭ ਤੋਂ ਪਹਿਲਾਂ ਤੇ ਸਾਨੂੰ ਸਾਡੀ ਅਸੀਂ ਪਾਰਟੀ ਨੂੰ ਸਾਡੀ ਪਾਰਟੀ ਦੇ ਸਾਰੇ ਜਿਹੜੀ ਚੇਨ ਆਫ ਕਮਾਂਡ ਹੈ ਸਾਰੇ ਵਰਕਰਸ ਨੇ ਵੋਲੰਟੀਅਰਸ ਨੇ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਜਲੰਧਰ ਟਿਕਟ ਦੀ ਟੀਮ ਨੂੰ ਖਾਸ ਤੌਰ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਇਹਦੇ ਨਾਲ ਇਹ ਵੀ ਕਿ ਸਾਡੀ ਪਾਰਟੀ ਦਾ ਮੋਰਲ ਜਿਹੜਾ ਹੋਰ ਵੀ ਉੱਚਾ ਆਏਗਾ ਜਲੰਧਰ ਦੇ ਲੋਕਾਂ ਨੇ ਪਾਰਟੀ ਦੇ ਕੰਮਾਂ ਤੇ ਮੋਹਰ ਲਾਈਏ ਤੁਸੀਂ ਇਹ ਕਹ ਲਓ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈਏ ਔਰ ਔਨ ਵਾਲਿਆਂ ਜਿਹੜੇ ਬਾਕੀ ਜਿਲ੍ਹੇ ਚੋੜਾ ਨੇ ਤੁਸੀਂ ਉਹਨਾਂ ਤੇ ਵੀ ਦੇਖੋਗੇ ਕਿ ਪਾਰਟੀ ਦੀਆਂ ਨੀਤੀਆਂ ਤੇ ਪਾਰਟੀ ਦੇ ਕੰਮਾਂ ਤੇ ਮੋਹਰ ਲੱਗੂਗੀ ਤੇ ਅਸੀਂ ਜਿਹੜਾ ਅਸੀਂ ਜਿਹੜੇ ਅੱਜ ਬਹੁਤ ਹੀ ਜ਼ਿਆਦਾ ਐਕਸਾਈਟਿਡ ਵੀ ਆ ਅਸੀਂ ਕੇਜਰੀਵਾਲ ਸਾਹਿਬ ਦੀ ਜਿਹੜੀ ਕੀਨਤਰੀ ਮੇਲ ਹੋਈ ਹੈ ਉਹਦੇ ਨਾਲ ਵੀ ਅਸੀਂ ਬਹੁਤ ਜ਼ਿਆਦਾ ਪਾਰਟੀ ਤੋਂ ਬਹੁਤ ਜ਼ਿਆਦਾ ਉਸ਼ਾ ਹੈ ਵਰਕਰ ਸੇ ਬਹੁਤ ਜ਼ਿਆਦਾ ਉਸ਼ਾ ਤੇ ਤੁਸੀਂ ਉਹਨਾਂ ਵਾਲੇ ਟਾਈਮ ਤੇ ਦੇਖੋਗੇ ਕਿ ਪਾਰਟੀ ਦਾ ਜਿਹੜਾ ਗ੍ਰਾਫ ਹੈ ਹੋਰ 위 ਉੱਪਰ ਜਾਊਗਾ ਆਪਣੇ ਆਪ ਤੇ ਵਿੱਚ ਜਲੰਧਰ ਚਿਤਾਰੀਵਾਲ ਸਾਹਿਬ ਕੋਲੋਂ ਜਾ ਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਸੀ ਕਿਸ ਤਰ੍ਹਾਂ ਦੇ ਬਿਲਕੁਲ ਇਹ ਤਾਂ ਪ੍ਰਾਊਡ ਵੀ ਫੀਲ ਹੁੰਦਾ ਜਦੋਂ ਸਾਡੀ ਜਿਹਦੀ ਮਿਹਨਤ ਦਾ ਤੁਹਾਡਾ ਹਾਰਡ ਵਰਕ ਹੈ ਪੇ ਆਫ ਕਰਦਾ ਹੈ ਤੇ ਬਹੁਤ ਵਧੀਆ ਵੀ ਲੱਗਦਾ ਹੈ ਤਾਲੀਵਾਲ ਸਾਹਿਬ ਨੇ ਹੋ ਕੇ ਬਹੁਤ ਮਿਹਨਤ ਕੀਤੀ ਉਹ ਨਾਲ ਹੀ ਉੱਤੇ ਜਾ ਕੇ ਜਿਹੜਾ ਵਾਰਡ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਨਾਲ ਰابطਾ ਕਾਇਮ ਕੀਤਾ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਪਰਿਵਾਰ ਵਾਂਗ ਉਹ ਤੇ ਕੰਮ ਕੀਤਾ ਲੋਕ ਵੀ ਉਹਨਾਂ ਨੇ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ ਜਨੰਦੇ ਲੋਕਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਹਿਬ ਜੀ ਕਿ ਜਿੱਤੇ ਨੇਤਾ ਜੀ ਨੇ ਕੰਮ ਕੀਤਾ ਉਹ ਤੇ ਵੀ ਉਹਨਾਂ ਨੇ ਬਹੁਤ ਸਾਥ ਦਿੱਤਾ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਹਿ ਸਕਦੇ ਆ ਕਿ ਉਹਨਾਂ ਦੇ ਲੀਡਰਨਾ ਚਤੇ ਬਿਲਕੁਲ ਆਫ ਕੋਰਸ ਜਿੱਦਾਂ ਕੁਦੇ ਰਿਯੂਮਰ ਸਕੇ ਜਿੱਦਾਂ ਕੁਦੀ ਆਵਾਮ ਆ ਸਕੇ ਜਿੱਦਾਂ ਕੁਦੇ ਲੋਕ ਸਭਾ ਦੇ ਨਤੀਜੇ ਸਕੇ ਉਸ ਤੋਂ ਉਹਨੂੰ ਲੱਗੇ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਰ ਉਸ ਤੋਂ ਕੀ ਸਟੇਟ ਨੂੰ ਲੈ ਕੇ ਸਟੇਟ ਗਵਰਨਮੈਂਟ ਨੂੰ ਲੈ ਕੇ ਜਿਹੜਾ ਲੋਕਾਂ ਦਾ ਜਿਹੜਾ ਇਸ ਵੇਲੇ ਰੁਝਾਨ ਹੈ ਉਹ ਆਮ ਆਦਮੀ ਪਾਰਟੀ ਵਾਲਾ ਹੈ ਔਨ ਵਾਲੇ ਟਾਈਮ ਤੋਂ ਵੀ ਦੇਖਿਆ। ਦੇਖੋ ਜੀ ਅੱਜ ਜਲੰਧਰ ਵਾਸੀਆਂ ਨੇ ਪਾਰਟੀ ਦੀਆਂ ਨੀਤੀਆਂ ਤੇ ਉੱਤੇ ਮੋਹਰ ਲਗਾਈ ਹੈ ਔਰ ਵੱਡੇ ਮਾਰਜਨ ਦੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਨ੍ਹਾਂ ਨੇ ਅੰਥਕ ਮਿਹਨਤ ਕੀਤੀ ਹੈ ਜਲੰਧਰ ਸ਼ਹਿਰ ਦੇ ਵਿੱਚ ਅੱਜ ਭਾਰੀ ਬੰਬਤ ਦੇ ਨਾਲ ਪਾਰਟੀ ਜਿੱਤੀ ਹੈ। ਅੱਜ ਬਹੁਤ ਖੁਸ਼ੀ ਔਰ ਸਾਰੇ ਵਰਕਰਾਂ ਦੇ ਵਿੱਚ ਤੁਸੀਂ ਦੇਖਿਆ ਬਹੁਤ ਉਤਸ਼ਾਹ ਔਰ ਸਾਰੇ ਸਾਰੇ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਅਜਨਾਲਾ ਦਫ਼ਤਰ ਵਿੱਚ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਤਾਰੀਵਾਲ ਜੀ ਦੀ ਅਗਵਾਈ ਦੇ ਵਿੱਚ ਅੱਜ ਜਸ਼ਨ ਮਨਾਏ ਜਾ ਰਹੇ ਆ ਔਰ ਪਾਰਟੀ ਬਲੰਦੀਆਂ ਵੱਲ ਜਾਏਗੀ ਔਰ ਵਰਕਰਾਂ ਦੇ ਵਿੱਚ ਜਿਹੜਾ ਮਰਾ ਰਿਹਾ ਉਹ ਦਿਨ ਬਦ ਦਿਨ ਅਪ ਹੋਏਗਾ ਔਰ ਆਉਂਦੀਆਂ ਜਿਹੜੀਆਂ ਜਿਮਨੀ ਚੋੜਣਾ ਨੇ ਉਹ ਵੀ ਪਾਰਟੀ ਜਿਹੜੀ ਹੈ ਉਹ ਜਿੱਤ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਸਪਸ਼ਟ ਰੂਪ ਦੇ ਵਿੱਚ ਤਾਨੂੰ ਅੱਗੇ ਦੇਖਣ ਨੂੰ ਮਿਲੇਗਾ ਇਸ ਚੀਜ਼ ਦੇ ਰਿਜ਼ਲਟਸ ਅੱਜ ਦੀ ਜਿੱਤ ਆ ਉਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ ਜਲੰਧਰ ਦੇ ਲੋਕਾਂ ਦੀ ਜਿੱਤ ਹੈ ਜਿਨ੍ਹਾਂ ਨੇ ਸੂਝ-ਬੂਝ ਦਾ ਜਿਹੜਾ ਉਹ ਬਿਲਕੁਲ ਜਿਹੜਾ ਸਾਥ ਦਿੱਤਾ ਕਿ ਜੇ ਜੋ ਹਾਲਾਤ ਅੱਜ ਤੋਂ 1 ਮਹੀਨਾ ਪਹਿਲਾਂ ਲੋਕਾਂ ਨੇ ਵਿਖਾਏ ਸੀ ਉਹ ਫੈਕਟਰ ਜਿਹੜਾ ਹੈਗਾ ਸੀ ਉਹ ਬਿਲਕੁਲ ਫੇਲ ਕਰ ਦਿੱਤਾ ਪੰਜਾਬ ਦੇ ਲੋਕਾਂ ਨੇ ਜਲੰਧਰ ਦੇ ਲੋਕਾਂ ਨੇ ਅਸੀਂ ਇਹ ਗੱਲ ਕਰਦੇ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਉਹ ਜਿਹੜਾ ਰਿਜ਼ਲਟ ਆ ਉਹ ਅੱਜ ਦਾ ਜਲੰਧਰ ਦਾ ਲੱਤੂ ਮੰਡੇ ਕੇ ਨਾਲ ਦੀਵਾਰ ਚਲਾਈ ਗਈ ਆ ਬਿਲਕੁਲ ਬਹੁਤ ਜ਼ਿਆਦਾ ਖੁਸ਼ੀ ਆ ਸਾਰੇ ਈਨਾਲੇ ਸ਼ਹਿਰ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਿਹੜੇ ਵੀ ਸਾਡੇ ਸਾਰੇ ਸਾਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਜਲੰਧਰ ਜਾ ਕੇ ਧਾਲੀਵਾਲ ਸਾਹਿਬ ਦੀ ਗਵਾਹੀ ਦੇ ਵਿੱਚ ਮਿਹਨਤ ਕੀਤੀ ਉਹ ਸਾਰੇ ਬਹੁਤ ਖੁਸ਼ ਨੇ ਜੀ